ਲਵਾਨਾ, ਬਾਹਲੀ ਦੇ ਦੇ ਭਰਾਵਾ।
ਲਓ ਪੁੱਤ, ਇਹ ਪਾਣੀ ਲੈ ਜਾ।
ਆਹ ਉਹ ਘਰ ਆ ਜਿਹਦੇ ਬਾਰਸਾਂ ਦੇ ਵਿੱਚ, ਜਿਸ ਘਰ ਦੇ ਵਿੱਚ ਆਪਾਂ ਆਏ ਹਾਂ, ਸਾਰੀ ਟੀਮ ਤਰਨ ਤਾਰਨ ਤੋਂ। ਤੇ ਮੈਂ ਫੋਨ ਕੀਤਾ ਸੀ ਤੇ ਮੈਂ ਕਿਹਾ ਵੀ ਜਿਹੜੀਆਂ ਡਿੱਗੀਆਂ ਇੱਟਾਂ ਵਾ, ਉਹ ਅਸੀਂ ਸਾਫ਼ ਕਰਕੇ ਤੇ ਉਹ ਡਏ ਆਂਗੇ, ਕੰਮ ਸ਼ੁਰੂ ਕੀਤਾ ਵਾ। ਤੇ ਵੀਰ ਆਂਹਦੇ ਕਿ ਅਸੀਂ ਮਦਦ ਕਰਾਂਗੇ। ਤੇ ਉਹ ਆਂਹਦੇ ਵੀ ਜਿਹੜਾ ਕੰਮ ਸ਼ੁਰੂ ਕੀਤਾ ਵਾ, ਸਾਨੂੰ ਫੋਟੋ, ਵੀਡੀਓ ਬਣਾ ਕੇ ਭੇਜੋ। ਤੇ ਮੈਂ ਵੀਡੀਓ ਬਣਾ ਕੇ ਤੇ ਡਿਆ ਵਾਂ ਭੇਜਣ। ਆਹ ਵੇਖੋ, ਠੀਕ ਹੈ। ਆਹ ਵੇਖੋ, ਇਹਨਾਂ ਤੱਪੜਾਂ ਦੇ ਵਿੱਚ ਸਾਰਾ ਸਿਆਲ ਜਿਹੜਾ ਉਹ ਲੰਘ ਚੱਲਿਆ ਵਾ। ਤੁਹਾਡਾ ਇੰਤਜ਼ਾਰ ਕਰਦੇ ਆਂ। ਤੇ ਵੀਰ ਜੀ, ਇਸ ਪਰਿਵਾਰ ਦੀ ਜਿੰਨੀ ਮਦਦ ਹੋ ਸਕਦੀ ਆ, ਉਹ ਓਨੀ ਕਰ ਦਿਓ। ਆਹ ਵੇ। ਆਹ ਵੇਖੋ।
ਹੋਰ ਤੈਨੂੰ ਪਤਾ ਠੰਡ ਬੜੀ ਹੈਗੀ।
ਆਹ ਟੀਨਾਂ ਪਾਈਆਂ ਵਾ ਉੱਤੇ।
ਮਿਸਤਰੀ ਸਾਰੇ ਤੈਨੂੰ ਪਤਾ।
ਤੇ ਉੱਥੇ ਵੇਖ ਲਓ ਵੀ ਆਹ ਡੰਗਰ ਬੱਝੇ ਹੈਗੇ। ਤੇ ਉੱਥੇ ਸਾਰਾ ਪਰਿਵਾਰ ਰਹਿਣ ਡਿਆ ਵਾ। ਤੇ ਉੱਥੇ ਆਹ ਰੋਟੀ ਬਣ ਡਈ ਆ। ਆਹ ਉਹ ਭੈਣ ਆ ਜਿਹੜੀ ਕੋਠੇ ਦੇ ਥੱਲੇ ਆਈ, ਜਿਹਨੂੰ ਮਹਾਰਾਜ ਨੇ ਦੁਬਾਰਾ ਜ਼ਿੰਦਗੀ ਬਖਸ਼ੀ ਹੈਗੀ। ਤੇ 2 ਘੰਟੇ ਦੇ ਕੱਢੀ, 2 ਕਿ 2.5 ਘੰਟੇ ਕੱਢੀ ਹੈਗੀ ਛੱਤ ਦੇ ਥੱਲੇ। ਠੀਕ ਹੈ।
ਮੈਂ
ਤੇ ਆਹ ਸਮਾਨ ਵੇਖ ਲਓ ਸਾਰਾ ਹੀ ਬਾਹਰ ਪਿਆ ਵਾ। ਤੇ
ਮਾਮਾ ਜੀ ਹੁਣੀ ਡਏ ਆ ਵਿਚਾਰੇ।
ਮੈਂ ਆਪਣੇ ਵੀਰਾਂ ਨੂੰ ਕਹਿੰਦਾ ਵੀ ਮਦਦ ਕਰੋ। ਜਿੰਨੀ ਹੋ ਸਕਦੀ ਆ। 2 ਕੁ ਕੁਇੰਟਲ ਸਰੀਆ ਲਿਆਂਦਾ ਵਾ ਪਿੱਲਰ ਬੰਨ੍ਹਣ ਵਾਸਤੇ। ਆਹ ਵੇਖ ਲਓ, ਆਹ ਹਾਲਾਤ ਜੇ।
ਠੀਕ ਨੀ? ਹਾਂ, ਤੇ ਨਾਲੇ ਉਹਨਾਂ ਨੂੰ ਕਹਿ ਸਮਾਨ ਦਾ, ਉਹਨਾਂ ਨੂੰ ਕਹਿ ਮੇਰਾ ਸਮਾਨ।
ਆਹ ਹਾਲਾਤ। ਪਿੰਡ ਧੁੰਦੇ ਤੋਂ ਤੁਹਾਨੂੰ ਅੱਗੇ ਵੀ ਵੀਡੀਓ ਪਾਈ ਆ। ਨਾਲ ਬਾਬਾ ਹਰਦੇਵ ਸਿੰਘ ਜੀ ਸੀ, ਸੁਖਦੇਵ ਸਿੰਘ।
ਫੇਰ ਉਹ ਮੁੜ ਕੇ ਉੱਧਰ ਚਲ ਗਏ ਖਾਰੇ ਵਾਲੇ ਦੇ ਘਰ। ਮੈਂ ਕਿਹਾ ਚੱਲ ਠੀਕ ਆ। ਮੈਂ ਵੇਂਹਦੀ ਰਹੀ, ਮੈਂ ਕਿਹਾ ਚੱਲ ਇਹਨਾਂ ਨੂੰ ਮੈਂ ਦੱਸਣ ਵਾਲੀ ਤੇ ਬਣੂੰਗੀ।
ਭਰਾਓ, ਜਿੰਨੀ ਮਦਦ ਕੀਤੀ ਜਾਂਦੀ ਹੈ ਪਰਿਵਾਰ ਦੀ ਕਰੋ।
ਉਹ ਨਾਲ ਹੀ ਭੱਜਿਆ ਫਿਰਦਾ ਸੀਗਾ।